ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਸੰਦਾਂ ਬਾਰੇ ਕਿ ਮਸੰਦ ਕੌਣ ਸਨ। ਆਪਾਂ ਆਮ ਤੌਰ ਤੇ ਦੇਖਦੇ ਹਾਂ, ਜੇ ਕੋਈ ਗੁਰੂ ਕੇ ਬਾਣੇ ਦੇ ਵਿੱਚ ਗਲਤ ਕੰਮ ਕਰ ਬੈਠਦਾ ਹੈ ਤਾਂ ਸਾਡੇ ਵੱਲੋਂ ਉਸ ਨੂੰ ਮਸੰਦ ਆਖਿਆ ਜਾਂਦਾ ਹੈ, ਜਾਂ ਕੋਈ ਹੋਰ ਗਲਤ ਕੰਮ ਕਰਦਾ ਹੈ, ਉਸ ਨੂੰ ਵੀ ਅਸੀਂ ਮਸੰਦ ਆਖ ਦਿੰਦੇ ਹਾਂ। ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਗੋਇੰਦਵਾਲ ਵਸਾਇਆ। ਆਪ ਨੇ ਗੁਰਸਿੱਖੀ ਇਲਾਕਿਆਂ ਨੂੰ 22 ਭਾਗਾਂ ਵਿੱਚ ਵੰਡਿਆ ਤੇ 22 ਮੰਜੀਆਂ, 52 ਪੀੜ੍ਹੇ ਸਥਾਪਿਤ ਕੀਤੇ। ਉਸ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਵੱਲੋਂ ਗੁਰੂ ਨਾਨਕ ਮੱਤ ਦਾ ਪ੍ਰਚਾਰ ਅੱਗੇ ਵਧਾਉਣ ਲਈ ਅਤੇ ਧਰਮ ਪ੍ਰਚਾਰ ਪ੍ਰੋਗਰਾਮਾਂ ਨੂੰ ਇੱਕ ਲੜੀ ਵਿੱਚ ਪਰੋਤਾ ਰੱਖਣ ਲਈ ਗੁਰਗੱਦੀ ਵੱਲੋਂ ਪ੍ਰਵਾਨ ਕੀਤੇ ਸੇਵਾਦਾਰ ਧਰਮ ਪ੍ਰਚਾਰਕ ਨਿਯੁਕਤ ਕੀਤੇ, ਜਿਨ੍ਹਾਂ ਨੂੰ ਸਿੱਖ ਇਤਿਹਾਸ ਵਿੱਚ ਮਸੰਦ ਕਿਹਾ ਗਿਆ। ਇਹ ਮਸੰਦ ਉਸ ਸਮੇਂ ਬੜੇ ਉੱਚੇ ਸੁੱਚੇ ਕਿਰਦਾਰ ਵਾਲੇ ਗੁਰਸਿੱਖ ਜੀਵਨ ਦੇ ਧਾਰਨੀ ਸਨ। ਗੁਰਸਿੱਖੀ ਪ੍ਰਚਾਰ ਵਿੱਚ ਲਗਨ ਔਰ ਪਿਆਰ ਰੱਖਣ ਵਾਲੇ ਸਨ। ਜੋ ਸੰਗਤਾਂ ਵੱਲੋਂ ਦਸਵੰਧ ਹੁੰਦਾ, ਇਹਨਾਂ ਮਸੰਦਾਂ ਵੱਲੋਂ ਇਕੱਠਾ ਕਰਕੇ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਦੇ ਅੱਗੇ ਲਿਜਾਇਆ ਜਾਂਦਾ। ਸਮਾਂ ਪੈਣ ਤੇ ਕੁਝ ਮਸੰਦ ਭ੍ਰਿਸ਼ਟ ਹੋਣ ਲੱਗੇ ਤੇ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਹੁਕਮ ਦਿੱਤਾ ਗਿਆ, ਭ੍ਰਿਸ਼ਟ ਮਸੰਦਾਂ ਨੂੰ ਅਥਾਰਟੀ ਸ਼ਖਸੀਅਤਾਂ ਵਜੋਂ ਮਾਨਤਾ ਨਾ ਦੇਣ ਤੇ ਬਹੁਤ ਭ੍ਰਿਸ਼ਟ ਮਸੰਦਾਂ ਨੂੰ ਗੁਰੂ ਸਾਹਿਬ ਵੱਲੋਂ ਸਜ਼ਾਵਾਂ ਵੀ ਦਿੱਤੀਆਂ ਗਈਆਂ। ਹੁਣ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਅੱਜ ਦੇ ਮਸੰਦ ਕੌਣ ਹਨ। ਉਸ ਟਾਈਮ ਜੋ ਗੁਰੂ ਸਾਹਿਬ ਨੇ ਜਿਨ੍ਹਾਂ ਦੀ ਮਸੰਦਾਂ ਦੀ ਡਿਊਟੀ ਲਾਈ ਕਿ ਧਰਮ ਪ੍ਰਚਾਰ ਕਰਨਾ ਹੈ, ਉਹ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗੇ। ਜਿਵੇਂ ਕਹਿੰਦੇ ਹਨ, ਕਿਸੇ ਫੌਜੀ ਦੀ ਚਿੱਠੀ ਆਈ ਪਤਨੀ ਨੂੰ, ਤੇ ਪਤਨੀ ਅਨਪੜ੍ਹ ਸੀ, ਕਿਸੇ ਕੋਲੋਂ ਪੜ੍ਹਾਉਣ ਚਲੀ ਗਈ। ਤੇ ਪਤਨੀ ਜਦੋਂ ਅੱਗੋਂ ਉਹ ਪੜ੍ਹਨ ਲੱਗਿਆ ਤੇ ਉਸਨੇ ਚਿੱਠੀ ਵਿੱਚ ਪੜ੍ਹਿਆ, "ਮੇਰੀ ਪਿਆਰੀ ਪਤਨੀ।" ਉਸਦੇ ਹੁੰਗਾਰਾ ਭਰਨ ਤੇ ਉਹ ਉਸ ਦਾ ਪਤੀ ਤਾਂ ਨਹੀਂ ਬਣ ਗਿਆ। ਪਤੀ ਤਾਂ ਉਹ ਫੌਜੀ ਹੀ ਹੈ ਨਾ। ਸੋ ਦੇਖਿਆ ਜਾਵੇ ਉਸ ਅਕਾਲ ਪੁਰਖ ਦੀ ਬਾਣੀ।
ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਆਪ ਗੁਰੂ ਅਖਵਾਉਣਾ ਬਹੁਤ ਵੱਡੀ ਭੁੱਲ ਹੈ, ਬਹੁਤ ਵੱਡਾ ਪਾਪ ਹੈ। ਸੋ ਸਾਡਾ ਸਿੱਖਾਂ ਦਾ ਸ਼ਬਦ ਹੀ ਗੁਰੂ ਹੈ। ਸ਼ਬਦ ਤੋਂ ਬਿਨਾਂ ਕਿਸੇ ਹੋਰ ਨੂੰ, ਕਿਸੇ ਦੇਹਧਾਰੀ ਨੂੰ ਗੁਰੂ ਮੰਨਣਾ ਬਹੁਤ ਵੱਡਾ ਪਾਪ ਹੈ। ਗੁਰੂ ਸਾਹਿਬ ਲਿਖਦੇ ਹਨ, ਲਾਜ ਨਾ ਆਵੈ ਅਗਿਆਨਮਤੀ, ਦੁਰਜਨ ਬਰਮਾਈਐ ਰਾਮ। ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਲਾਜ ਨਹੀਂ ਆਉਂਦੀ, ਉਸ ਅਕਾਲ ਪੁਰਖ ਪਰਮਾਤਮਾ ਦਾ ਦਰ ਛੱਡ ਕੇ ਤੂੰ ਕਿਤੇ ਹੋਰ ਭਟਕਦਾ ਫਿਰਦਾ ਹੈ। ਸੋ ਭਾਈ, ਥੋੜ੍ਹਾ ਆਪਾਂ ਦੇਖੀਏ, ਵਿਚਾਰੀਏ, ਗੁਰੂ ਵਾਲੇ ਬਣੀਏ, ਇਹ ਡੰਮ ਗੁਰੂਆਂ ਦਾ ਖਹਿੜਾ ਛੱਡੀਏ ਆਪਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।